ਉਹਨੂੰ ਆਪਾਂ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਇੱਥੋਂ ਅੱਗੇ ਵਧਾਉਣਾ ਹੈ।
ਗਿੰਬਲ ਕੱਢਾ, ਗਿੰਬਲ।
ਸਾਡੇ ਕੋਲ ਮੀਡੀਆ ਵਾਲੇ ਵੀਰਾਂ ਨੂੰ ਮੈਂ ਬੇਨਤੀ ਕਰਦਾ ਕਿ ਥੋੜ੍ਹਾ ਜਿਹਾ ਰਸਤਾ ਕਲੀਅਰ ਕਰ ਦਿਓ। ਮਹਿੰਦਰਪਾਲ ਜੀ ਚੁੰਬਰ, ਨਗਰ ਕੌਂਸਲ ਪ੍ਰਧਾਨ ਫਿਲੌਰ, ਉਹ ਵੀ ਸ਼ੋਭਾ ਯਾਤਰਾ ਦੇ ਵਿੱਚ ਆਪਣੀ ਹਾਜ਼ਰੀ ਭਰ ਰਹੇ ਨੇ। ਪ੍ਰਬੰਧਕ ਕਮੇਟੀ ਵੱਲੋਂ ਅਸੀਂ ਪਿੰਡ ਲਾਂਗੜੀਏ ਤੋਂ 1100 ਰੁਪਏ ਤੇ ਰੁਮਾਲਾ ਸਾਹਿਬ ਭੇਜਿਆ ਜਾ ਰਿਹਾ। ਅਸੀਂ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਦੇ ਵੀ ਤਹਿ ਦਿਲੋਂ ਧੰਨਵਾਦੀ ਹਾਂ। ਸੋ ਅਸੀਂ ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਸਤਿਗੁਰੂ ਰਵਿਦਾਸ ਭਵਨ ਫਿਲੌਰ ਦੇ ਸਮੁੱਚੀ ਪ੍ਰਬੰਧਕ ਕਮੇਟੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੋ ਕਿ ਇੰਨੇ ਵੱਡੇ ਕਾਫਲੇ ਨੂੰ ਬਹੁਤ ਸੁਚੱਜੇ ਢੰਗ ਦੇ ਨਾਲ ਲੈ ਕੇ ਇੱਥੇ ਪਹੁੰਚੇ ਨੇ। ਅਸੀਂ ਪ੍ਰਬੰਧਕ ਕਮੇਟੀ ਵੱਲੋਂ ਸ਼ਹਿਰ ਫਿਲੌਰ ਦੀ ਪ੍ਰਬੰਧਕ ਕਮੇਟੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤਿਲਕ ਰਾਜ ਜੀ ਲੰਬੜਦਾਰ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਇਹਨਾਂ ਦਾ ਪ੍ਰਬੰਧਕ ਕਮੇਟੀ ਵੱਲੋਂ ਤਹਿ ਦਿਲੋਂ ਧੰਨਵਾਦ। ਹੋਰ ਵੀ ਸਮੁੱਚੀਆਂ ਸੰਗਤਾਂ ਜਿਹੜੀਆਂ ਅੱਜ ਦੇ ਵਿਸ਼ਾਲ ਸ਼ੋਭਾ ਯਾਤਰਾ ਦੇ ਵਿੱਚ ਆਪਣੀ ਹਾਜ਼ਰੀ ਭਰ ਰਹੀਆਂ ਨੇ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਪ੍ਰਬੰਧਕ ਕਮੇਟੀ ਵੱਲੋਂ ਤਹਿ ਦਿਲੋਂ ਧੰਨਵਾਦ ਕੀਤਾ ਜਾ ਰਿਹਾ। ਸੋ ਮੈਂ ਬੇਨਤੀ ਕਰਾਂ।
ਸੋ ਅਸੀਂ ਪ੍ਰਬੰਧਕ ਕਮੇਟੀ ਨੂੰ ਬੇਨਤੀ ਕਰਦੇ ਹਾਂ, ਗੁਰਪ੍ਰੀਤ ਜੱਸੀ, ਇਹਨਾਂ ਦਾ ਜਿਹੜਾ ਵਿਸ਼ੇਸ਼ ਸਨਮਾਨ ਜਿਹੜਾ ਉਹ ਵੀ ਕੀਤਾ ਜਾਵੇ। ਅਸੀਂ
ਪੁਰਬ ਤੇ ਪ੍ਰਬੰਧਕ ਕਮੇਟੀ ਸਤਿਗੁਰੂ ਰਵਿਦਾਸ ਮੰਦਿਰ ਨੂਰਮਹਿਲ ਰੋਡ ਫਿਲੌਰ ਵੱਲੋਂ ਲੱਖ ਲੱਖ ਵਧਾਈਆਂ ਪੇਸ਼ ਕੀਤੀਆਂ ਜਾਂਦੀਆਂ ਨੇ ਜੀ। ਔਰ ਜਿੰਨੀਆਂ ਵੀ ਸੰਗਤਾਂ ਨੇ ਸੇਵਾ ਭੇਜੀ ਆ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਜਾ ਰਿਹਾ। ਸੋ ਅਸੀਂ ਇੱਕ ਵਾਰ ਫਿਰ ਮਹਿੰਦਰਪਾਲ ਜੀ ਚੁੰਬਰ, ਪ੍ਰਧਾਨ ਨਗਰ ਕੌਂਸਲ ਫਿਲੌਰ ਦਾ ਪ੍ਰਬੰਧਕ ਕਮੇਟੀ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੋ ਕਿ ਆਪਣੀ ਹਾਜ਼ਰੀ ਭਰ ਰਹੇ ਨੇ ਔਰ ਸੁਚੱਜੇ ਜਿਹੜੇ ਪ੍ਰਬੰਧ ਆਪਣੀ ਨਗਰ ਕੌਂਸਲ ਵੱਲੋਂ ਕਰਵਾ ਰਹੇ ਨੇ। ਸੋ ਅਸੀਂ ਇੱਕ ਵਾਰ ਫਿਰ ਧੰਨਵਾਦੀ ਹਾਂ। ਸੋ ਬੀਬੀਆਂ ਨੂੰ ਬੇਨਤੀ ਹੈ ਕਿ ਸਟੇਜ ਦੇ ਅੱਗੇ ਥੋੜ੍ਹਾ ਜਿਹਾ ਰਸ਼ ਘਟਾ ਦਿਓ, ਕਿਉਂਕਿ ਜਿਹੜਾ ਟ੍ਰੈਫਿਕ ਆ ਉਹ ਲੰਘਣ ਵਿੱਚ ਜਗ੍ਹਾ ਬਹੁਤ ਘੱਟ ਆ। ਪ੍ਰਬੰਧਕ ਕਮੇਟੀ ਵਲੰਟੀਅਰ ਵੀਰਾਂ ਨੂੰ ਮੈਂ ਬੇਨਤੀ ਕਰਾਂ ਕਿ ਉਹ ਆਪ ਨਾਲ ਹੋ ਕੇ ਜਿਹੜਾ ਰਸਤਾ ਕਲੀਅਰ ਕਰਵਾਉਣ। ਮੋਹਨ ਲਾਲ ਜੀ USA, Jassi Banga ਜੀ USA 2100 ਰੁਪਏ ਸੇਵਾ ਭੇਜ ਰਹੇ ਨੇ। ਸੋਹਣ ਲਾਲ ਜੀ USA ਔਰ ਜੱਸੀ ਬੰਗਾ ਜੀ USA 2100 ਰੁਪਏ ਸੇਵਾ ਭੇਜ ਰਹੇ ਨੇ। ਪ੍ਰਬੰਧਕ ਕਮੇਟੀ ਵੱਲੋਂ ਤਹਿ ਦਿਲੋਂ ਧੰਨਵਾਦ।
ਅਸੀਂ ਪ੍ਰਬੰਧਕ ਕਮੇਟੀ ਵੱਲੋਂ ਸੰਤਾਂ ਮਹਾਂਪੁਰਸ਼ਾਂ ਨੂੰ ਬੇਨਤੀ ਕਰਦੇ ਹਾਂ ਕਿ ਸਟੇਜ ਤੋਂ ਥੋੜ੍ਹਾ ਥੱਲੇ ਜਾ ਕੇ ਆਪਾਂ ਸ਼ੋਭਾ ਯਾਤਰਾ ਦਾ ਸਵਾਗਤ ਕਰਨਾ ਹੈ ਔਰ ਇੱਥੋਂ ਅੱਗੇ ਚਾਲੇ ਪਾਉਣ ਲਈ ਰਿਬਨ ਕੱਟਣਾ ਹੈ। ਮੈਂ ਬੇਨਤੀ ਕਰਾਂ ਸੰਤ ਬਾਬਾ ਜਸਪਾਲ ਜੀ, ਸੰਤ ਬਾਬਾ ਸੁਖਵਿੰਦਰ ਸਿੰਘ ਜੀ ਔਰ ਸੰਤ ਬਾਬਾ ਰਾਮ ਸੇਵਕ ਜੀ ਅੱਜ ਦੀ ਸ਼ੋਭਾ ਯਾਤਰਾ ਦਾ ਇੱਥੋਂ ਅੱਗੇ ਜਾਣ ਵਾਸਤੇ ਰਿਬਨ ਕੱਟ ਕੇ ਸਵਾਗਤ ਕਰਨ। ਬਹੁਤ ਬਹੁਤ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਸੰਤਾਂ ਮਹਾਂਪੁਰਸ਼ਾਂ ਦੇ ਧੰਨਵਾਦੀ ਹਾਂ। ਸੋ ਅਸੀਂ ਕਲਾਕਾਰ ਵੀਰਾਂ, ਸਾਰੀਆਂ ਹੀ ਸੰਗਤਾਂ, ਸਾਰੇ ਡਰਾਈਵਰ ਵੀਰਾਂ ਨੂੰ ਬੇਨਤੀ ਹੈ ਕਿ ਆਪਾਂ ਕੋਈ ਕਾਹਲੀ ਨਹੀਂ ਕਰਨੀ। ਟਰੈਕਟਰਾਂ ਤੇ ਕੋਈ ਵੀ ਡਰਾਈਵਰ ਤੋਂ ਇਲਾਵਾ ਕੋਈ ਵੀ ਸੰਗਤ ਨਾ ਬੈਠੀ ਹੋਵੇ।
ਸੋ ਹੁਣ ਅਸੀਂ ਅਗਲੀ ਹਾਜ਼ਰੀ ਕੇਐਸ ਮੈਮੀ, ਸੋਨੀਆ ਮੈਮੀ ਜੀ, ਅਸੀਂ ਉਹਨਾਂ ਨੂੰ ਸਟੇਜ ਤੇ ਸੱਦਿਆ ਸੀ। ਨਾਲ ਨਾਲ ਅਸੀਂ ਜੇ ਕੋਈ ਇਹ ਜਿਹੜੀ ਸ਼ੋਭਾ ਯਾਤਰਾ ਆ, ਇਹ ਪੂਰੇ ਵਿਸ਼ਵ ਦੇ ਵਿੱਚ ਜਿਹੜੇ ਸੰਗਤ ਦੇਖ ਰਹੀ ਆ, ਵਿਦੇਸ਼ਾਂ ਦੇ ਵਿੱਚ ਵੀ ਵੇਖ ਰਹੀ ਆ। ਅਸੀਂ ਫੈਨ ਅੰਬੇਦਕਰ ਟੀਵੀ ਅਤੇ ਪੰਜਾਬ 99 ਅਤੇ ਜਿਹੜਾ ਵੀ ਇੱਥੇ ਪਹੁੰਚਣ ਦੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਸੋ ਅਸੀਂ ਪਹਿਲੇ ਹੀ ਸੰਗਤਾਂ ਨੂੰ ਬੇਨਤੀ ਕੀਤੀ ਕਿ ਡੀਜੇ ਵਾਲੀਆਂ ਗੱਡੀਆਂ ਜਿਹੜੀਆਂ ਉਹ ਬਿਲਕੁਲ ਬਾਹਰ ਜਾਣ ਦਿੱਤੀਆਂ ਜਾਣ। ਇਹ ਖਾਸ ਕਰ ਜਿਹੜੇ ਸੇਵਾਦਾਰ ਧਿਆਨ ਰੱਖਣ, ਜਿਹੜੀ ਡੀਜੇ ਵਾਲੀਆਂ ਗੱਡੀਆਂ ਆ ਉਹਨੂੰ ਸ਼ੋਭਾ ਯਾਤਰਾ ਦੇ ਵਿੱਚ ਨੋ ਐਂਟਰੀ ਹੈ। ਪਹਿਲੇ ਅਸੀਂ ਇਸ਼ਤਿਹਾਰ ਤੇ ਦਿੱਤਾ, ਇਸ ਕਰਕੇ ਜਿਹੜੇ ਵੀ ਸੇਵਾਦਾਰ ਲੈ ਕੇ ਆਏ ਆ ਉਹ ਪਹਿਲੇ ਹੀ ਸਾਈਡ ਤੇ ਕਰ ਲੈਣ। ਸੋ ਧੰਨਵਾਦ।
ਸੋ 1-2 ਮਿੰਟ ਦੇ ਵਿੱਚ ਹੀ ਸ਼ੋਭਾ ਯਾਤਰਾ ਦਾ ਇੱਥੋਂ ਸਵਾਗਤ ਕਰਕੇ ਅੱਗੇ ਚਾਲੇ ਪਾਏ ਜਾਣੇ ਨੇ। ਸੋ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਸਾਰੀਆਂ ਸੰਗਤਾਂ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਇੱਥੇ ਇਕੱਠੀਆਂ ਹੋ ਕੇ ਖੜ੍ਹਨ, ਤਾਂ ਕਿ ਆਪਾਂ ਆਈ ਹੋਈ ਮਹਾਨ ਸ਼ੋਭਾ ਯਾਤਰਾ ਦਾ ਇੱਥੋਂ ਸਵਾਗਤ ਕਰ ਸਕੀਏ। ਔਰ ਜਿੰਨੇ ਵੀ ਵੱਖ-ਵੱਖ ਪਿੰਡਾਂ ਦੀਆਂ ਕਮੇਟੀਆਂ, ਉਹਨਾਂ ਨੇ ਬਹੁਤ ਹੀ ਸੁਚੱਜੇ ਪ੍ਰਬੰਧ ਕਰਕੇ ਅੱਜ ਦਾ ਜੋ ਠਾਠਾਂ ਮਾਰਦਾ ਜਿਹੜਾ ਸ਼ੋਭਾ ਯਾਤਰਾ ਦਾ ਇਕੱਠ ਆ, ਉਹ ਇੱਥੇ ਲੈ ਕੇ ਹਾਜ਼ਰ ਹੋਏ ਨੇ। ਔਰ ਸਾਰੀਆਂ ਹੀ ਸਮੂਹ ਸੰਗਤਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਔਰ ਸਾਰੀਆਂ ਹੀ ਪ੍ਰਬੰਧਕ ਕਮੇਟੀਆਂ ਦਾ ਸਤਿਗੁਰੂ ਰਵਿਦਾਸ ਮੰਦਿਰ ਨੂਰਮਹਿਲ ਰੋਡ ਫਿਲੌਰ ਵਾਲੀ ਪ੍ਰਬੰਧਕ ਕਮੇਟੀ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਸਾਰੀਆਂ ਹੀ ਕਮੇਟੀਆਂ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਸਾਰਿਆਂ ਦਾ ਇੱਕ ਦੂਜੇ ਦਾ ਸਹਿਯੋਗ ਕਰਕੇ ਹੀ ਜੋ ਅੱਜ ਦਾ ਜਿਹੜਾ ਸ਼ੋਭਾ ਯਾਤਰਾ ਦਾ ਕਾਫਲਾ ਆਪਾਂ ਅੱਗੇ ਵਧਾਉਣਾ ਹੈ। ਕੋਈ ਵੀ ਪ੍ਰਬੰਧਕ ਕਮੇਟੀ ਇੱਕ ਦੂਜੇ ਤੋਂ ਘੱਟ ਨਹੀਂ ਹੈ, ਸਾਰਿਆਂ ਨੇ ਬਹੁਤ ਵਧੀਆ ਪ੍ਰਬੰਧ ਕੀਤੇ ਨੇ। ਅਸੀਂ ਪ੍ਰਬੰਧਕ ਕਮੇਟੀ ਵੱਲੋਂ ਸਾਰੀਆਂ ਕਮੇਟੀਆਂ ਦਾ ਇੱਕ ਵਾਰ ਫਿਰ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਅੱਗੇ ਤੋਂ ਵੀ ਸਤਿਗੁਰਾਂ ਦੇ ਦਰਸਾਏ ਮਾਰਗ ਤੇ ਚੱਲਣ ਦੀ ਬੇਨਤੀ ਕਰਦੇ ਹਾਂ, ਤਾਂ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਆਪਾਂ ਆਸ਼ੀਰਵਾਦ ਜਿਸ ਤਰ੍ਹਾਂ ਹਰ ਸਾਲ ਪ੍ਰਾਪਤ ਕਰਦੇ ਹਾਂ, ਹੁਣ ਵੀ ਬਹੁਤ ਵਧੀਆ ਸੁਚੱਜੇ ਢੰਗ ਦੇ ਨਾਲ ਆਪਾਂ ਸ਼ੋਭਾ ਯਾਤਰਾ ਨੂੰ ਅੱਗੇ ਵਧਾ ਕੇ ਜਿਹੜਾ ਅੱਜ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਹੈ। ਸੋ ਯਾਤਰਾ ਦਾ ਆਨੰਦ ਮਾਣ ਰਹੀਆਂ ਨੇ। ਸੋ ਇੱਥੋਂ ਰੀਬਨ ਕੱਟ ਕੇ ਸੰਤਾਂ ਮਹਾਂਪੁਰਸ਼ਾਂ ਵੱਲੋਂ ਅੱਜ ਦੀ ਵਿਸ਼ਾਲ ਸ਼ੋਭਾ ਯਾਤਰਾ ਨੂੰ ਅੱਗੇ ਚਾਲੇ ਪਾਉਣ ਲਈ ਰੀਬਨ ਕੱਟਿਆ ਜਾ ਰਿਹਾ ਹੈ। ਸੋ ਅਸੀਂ ਸੰਤਾਂ ਮਹਾਂਪੁਰਖਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ। ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸਤਿਗੁਰੂ ਰਵਿਦਾਸ ਸ਼ਕਤੀ ਸਤਿਗੁਰੂ ਰਵਿਦਾਸ ਸ਼ਕਤੀ ਸੋ ਅਸੀਂ ਇੱਕ ਵਾਰ ਫਿਰ ਸੰਤਾਂ ਮਹਾਂਪੁਰਖਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਦੇ ਆਸ਼ੀਰਵਾਦ ਦੇ ਨਾਲ ਇੱਥੋਂ ਤੱਕ ਸ਼ੋਭਾ ਯਾਤਰਾ ਪਹੁੰਚੀ ਹੈ ਔਰ ਇੱਥੋਂ ਹੁਣ ਅੱਗੇ ਚਾਲੇ ਪਾਏ ਜਾਣੇ ਨੇ।
ਅਮਰ ਹੈ। ਅਮਰ ਰਹੇ।
ਸੋ ਇਸੇ ਤਰ੍ਹਾਂ ਹੀ ਸੰਤਾਂ ਮਹਾਂਪੁਰਖਾਂ ਦਾ ਆਸ਼ੀਰਵਾਦ ਬਣਿਆ ਰਹੇ, ਸਤਿਗੁਰੂ ਰਵਿਦਾਸ ਮਹਾਰਾਜ ਜੀ ਇਸੇ ਤਰ੍ਹਾਂ ਮਿਹਰ ਕਰਦੇ ਰਹਿਣ ਔਰ ਸਮੁੱਚੀਆਂ ਸੰਗਤਾਂ ਸਤਿਗੁਰਾਂ ਦੀ ਮਹਿਮਾ ਸਰਵਣ ਕਰਦੀਆਂ ਰਹਿਣ ਔਰ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਉਹਨਾਂ ਦੇ
ਜੋ ਕਿ ਪਾਲਕੀ ਸਾਹਿਬ ਸਟੇਜ ਦੇ ਬਿਲਕੁਲ ਸਾਹਮਣੇ ਤਸ਼ਰੀਫ ਫਰਮਾ ਨੇ। ਇਸ ਕਰਕੇ ਅਸੀਂ ਜਿਹੜੀ ਵੀ ਸੰਗਤ ਰੋਡ ਦੇ ਵਿਚਕਾਰ ਆ, ਅਸੀਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਕਿ ਥੋੜਾ ਥੋੜਾ ਸਾਈਡ ਤੇ ਹੋ ਕੇ ਇਹ ਸ਼ੋਭਾ ਯਾਤਰਾ ਦੇ ਵਿੱਚ ਰੁਕਾਵਟ ਨਾ ਪਾਈਏ, ਚੱਲਦੀ ਰਹੇ, ਕਿਉਂਕਿ ਸ਼ੋਭਾ ਯਾਤਰਾ ਬਹੁਤ ਦੂਰ ਤੱਕ ਦੇਖਣ ਨੂੰ ਮਿਲ ਰਹੀ ਆ। ਚਾਹੇ ਇੱਧਰ ਨੂਰਮਹਿਲ ਰੋਡ ਦੀ ਗੱਲ ਕਰੀਏ, ਚਾਹੇ ਇੱਧਰ ਸ਼ਹਿਰ ਵੱਲ ਦੀ ਗੱਲ ਕਰੀਏ ਤੇ ਚਾਹੇ ਤਲਵਣ ਰੋਡ ਦੀ ਗੱਲ ਕਰੀਏ, ਜਿਹੜਾ ਸ਼ੋਭਾ ਯਾਤਰਾ ਦੇ ਵਿੱਚ ਇਕੱਠ ਆ, ਉਹ ਲਗਾਤਾਰ ਹਰ ਸਾਲ ਤਰ੍ਹਾਂ ਇਸ ਸਾਲ ਵੀ ਬਹੁਤ ਤਾਦਾਦ ਦੇ ਵਿੱਚ ਸੰਗਤ ਜਿਹੜੀ ਪਹੁੰਚੀ ਆ। ਅਸੀਂ ਸਾਰੀਆਂ ਸੰਗਤਾਂ ਦਾ, ਜੋ ਕਿ ਦੂਰੋਂ ਨੇੜੇ ਪਿੰਡਾਂ ਦੇ ਵਿੱਚੋਂ ਆਈ ਹੈ ਸੰਗਤ ਸਾਰੇ, ਅਸੀਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।